ਮੰਤਰੀ ਪੰਜਾਬ ਨੂੰ ਔਰ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਮਿਲਣ ਜਾ ਰਹੇ ਨੇ, ਤੁਸੀਂ ਕਿਵੇਂ ਵੇਖਦੇ ਸੀ?
ਨੂੰ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਜਿਹੜਾ ਫੇਜ਼ 2 ਸਟਾਰਟ ਹੋਇਆ ਹੈ, ਉਹਦੇ 'ਚ ਵੀ ਇੰਟਰਸਟ ਲੈ ਕੇ ਸਪੈਸ਼ਲੀ ਉਹ ਉਸ ਨੂੰ ਸਟਾਰਟ ਕੀਤਾ CM ਸਾਹਿਬ ਦੇ ਨਾਲ। ਪਹਿਲੀਆਂ ਗਵਰਨਮੈਂਟਸ ਕੁਛ ਵਾਅਦੇ ਕਰਦੀਆਂ ਤੇ ਸੀਗੀਆਂ, ਜਿਵੇਂ ਨਸ਼ੇ ਦੇ ਉੱਤੇ ਕਈ ਵਾਅਦੇ ਕੀਤੇ, ਬਟ ਮੁਕੰਮਲ ਤੌਰ ਦੇ ਉੱਤੇ ਗਰਾਊਂਡ ਦੇ ਉੱਤੇ ਉਨੀ ਸਿੰਸੈਰਿਟੀ ਦੇ ਨਾਲ ਕੰਮ ਨਹੀਂ ਕਰਦੇ। ਜਿਹੜੀ ਟੀਮ ਹੈ ਸਾਡੀ, ਜਿਹੜੀ ਆਰਮੀ ਹੈ ਸਾਡੀ ਨਸ਼ਾ ਮੁਕਤੀ ਮੋਰਚੇ ਦੀ, ਉਹ ਕੰਟੀਨਿਊਸਲੀ ਬਿਲਡ ਅਪ ਹੋ ਰਹੀ ਹੈ। ਹੁਣ VDC level ਤੱਕ ਬਿਲਡ ਅਪ ਹੋ ਗਈ, WDC ਤੱਕ ਬਿਲਡ ਅਪ ਹੋ ਗਈ। 9 ਤਰੀਕ ਨੂੰ ਮਨਾਦੀ ਹੈ, 10 ਤਰੀਕ ਨੂੰ ਸਾਰੇ ਜਿਹੜੇ ਪ੍ਰੋਗਰਾਮ ਹੈ ਆਲ ਓਵਰ ਪੰਜਾਬ, ਹਰ ਇੱਕ ਅਸੈਂਬਲੀ 'ਚ 20-20 ਪ੍ਰੋਗਰਾਮ ਯਾਤਰਾ ਨਿਕਲਣੀਆਂ ਨੇ।
ਕੀ ਲੱਗਦਾ ਕਿ ਉਹਨਾਂ ਨੂੰ ਦਿਸ਼ਾ ਨਿਰਦੇਸ਼ ਅੱਜ ਦਿੱਤੇ ਜਾਣਗੇ, ਅਗਲਾ ਰੋਡ ਮੈਪ ਤਿਆਰ ਕੀਤਾ ਜਾਏਗਾ ਕਿਸ ਤਰ੍ਹਾਂ ਪਿੰਡਾਂ ਦੀ ਡਿਵੈਲਪਮੈਂਟ ਹੋਵੇ, ਜਾਂ ਜਿਸ ਤਰ੍ਹਾਂ ਤੁਸੀਂ ਨਸ਼ੇ ਦੀ ਗੱਲ ਕੀਤੀ, ਨੌਜਵਾਨਾਂ ਨੂੰ ਕਿਸ ਤਰ੍ਹਾਂ ਨਸ਼ੇ ਤੋਂ ਦੂਰ ਕੀਤਾ ਜਾਵੇ, ਉਹ ਸਾਰੀ ਰਣਨੀਤੀ ਅੱਜ ਤੈਅ ਹੋ ਸਕਦੀ ਹੈ ਇਸ ਮੁਲਾਕਾਤ ਵਿੱਚ?
ਕਿ ਆਪਾਂ ਪਿੰਡਾਂ ਦੀ ਡਿਵੈਲਪਮੈਂਟ ਵੱਲ ਧਿਆਨ ਦਈਏ, ਸਾਰੇ ਮਿਲ ਜੁਲ ਕੇ ਆਪਾਂ ਕੰਮ ਕਰ ਸਕੀਏ।
ਯੁੱਧ ਨਸ਼ਿਆਂ ਵਿਰੁੱਧ ਬਹੁਤ ਵੱਡੀ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਸੀ, ਤੁਸੀਂ ਐਕਚੁਅਲ ਕਿਵੇਂ ਵੇਖਦੇ ਹੋ, ਕਿੰਨੇ ਕੁ ਲੋਕ ਜਿਹੜੇ ਨੇ ਨੌਜਵਾਨ ਪ੍ਰੇਰਿਤ ਹੋਏ ਨੇ?
ਸਰਕਾਰ ਨੇ ਕੰਟੀਨਿਊਸਲੀ ਉਹਨਾਂ ਦੇ ਉੱਤੇ ਵੀ ਨਜ਼ਰ ਰੱਖੀ ਹੋਈ ਹੈ ਜਿਨ੍ਹਾਂ ਦੇ ਉੱਤੇ ਵੱਡੇ ਪਰਚੇ ਹੋਏ ਸੀਗੇ, ਕਿ ਉਹ ਜਦੋਂ ਜ਼ਮਾਨਤ ਤੇ ਆਉਂਦੇ ਉਹਨਾਂ ਤੇ ਨਜ਼ਰ ਬਕਾਇਦਾ ਤੌਰ ਤੇ ਉਹਨਾਂ ਦੇ ਫੋਨ ਟੈਪਿੰਗ ਸਾਰੀਆਂ ਚੀਜ਼ਾਂ ਦੇ ਤੇ ਦੁਬਾਰਾ ਉਹ ਕਿਤੇ ਨਾ ਲੱਗ ਜਾਣ।
ਸੁਸਾਇਟੀ ਦਾ ਰੋਲ ਕੀ ਹੋਣਾ ਚਾਹੀਦਾ ਹੈ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦੇ ਲਈ ਜਾਂ ਇਸ ਨਸ਼ੇ ਦੇ ਕੋਹੜ ਨੂੰ ਪੰਜਾਬ ਚੋਂ ਖਤਮ ਕਰਨ?
ਦੂਜੀਆਂ ਸਰਕਾਰਾਂ ਤੇ ਨਸ਼ੇ ਤਸਕਰਾਂ ਕੋਲੋਂ ਪੈਸੇ ਲੈਂਦੀਆਂ ਸੀਗੀਆਂ, ਫੰਡਿੰਗ ਕਰਵਾਉਂਦੀਆਂ ਸੀਗੀਆਂ ਇਲੈਕਸ਼ਨ ਵਾਸਤੇ। ਇਹ ਪਹਿਲੀ ਸਰਕਾਰ ਹੈ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਚੱਲ ਰਹੀ ਹੈ। ਤੁਸੀਂ ਆਪ ਸੋਚੋ ਵੀ ਸਾਡੀ ਸਰਕਾਰ ਨੂੰ ਕਿੰਨਾ ਨੁਕਸਾਨ ਹੋ ਸਕਦਾ ਹੈ ਕਿ ਉਹੀ ਨਸ਼ਾ ਤਸਕਰ ਜਿਨ੍ਹਾਂ ਨੇ ਕਰੋੜਾਂ ਰੁਪਇਆ ਕਮਾਇਆ ਹੈ।
ਲੁਧਿਆਣਾ ਦੇ ਇੰਡੋਰ ਸਟੇਡੀਅਮ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿਸ ਵਿੱਚ ਨਵੇਂ ਚੁਣੇ ਗਏ ਬਲਾਕ ਸੰਮਤੀ ਮੈਂਬਰਸ ਔਰ ਜ਼ਿਲ੍ਹਾ ਪਰਿਸ਼ਦ ਮੈਂਬਰਸ ਦੇ ਨਾਲ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੁਲਾਕਾਤ ਕਰਨਗੇ। ਸੋ ਜਿੱਥੇ ਸਾਰਿਆਂ ਨੂੰ ਉਤਸ਼ਾਹਿਤ ਕੀਤਾ ਜਾਏਗਾ ਔਰ ਉਸ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਤਰੱਕੀ ਕਰਨੀ ਹੈ, ਉਸ ਦੇ ਲਈ ਰੋਡ ਮੈਪ ਉਲੀਕਿਆ ਜਾਏਗਾ। ਸਾਡੇ ਨਾਲ ਆਪ ਆਗੂ ਸੋਨੀਆ ਮਾਨ ਮੌਜੂਦ ਨੇ, ਗੱਲਬਾਤ ਕਰਾਂਗੇ। ਸੋਨੀਆ ਮੈਮ, ਅੱਜ ਦੇ ਇਸ ਪ੍ਰੋਗਰਾਮ ਨੂੰ ਕਿਵੇਂ ਵੇਖਦੇ ਹੋ, ਕਿਉਂਕਿ ਜਿਹੜੇ ਨਵੇਂ ਚੁਣੇ ਗਏ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਉਹ ਸਾਰੇ ਇੱਥੇ ਅੱਜ ਮੁੱਖ ਮੰਤਰੀ ਪੰਜਾਬ ਨੂੰ ਔਰ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਮਿਲਣ ਜਾ ਰਹੇ ਨੇ, ਤੁਸੀਂ ਕਿਵੇਂ ਵੇਖਦੇ ਸੀ?
ਵੇਖੋ ਜੀ, ਬਹੁਤ ਵਧੀਆ ਗੱਲ ਹੈ, because ਜਿਹੜੇ ਆਪਣੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਆਪਣੇ ਜਿਹੜੇ ਬਲਾਕ ਸੰਮਤੀ ਮੈਂਬਰਸ ਨੂੰ ਮਿਲਣਾ ਔਰ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਸ ਨੂੰ ਮਿਲਣਾ CM ਸਾਹਿਬ ਦੇ ਨਾਲ, ਬਹੁਤ ਸ਼ਲਾਘਾਯੋਗ ਗੱਲ ਹੈ, because ਇਹਨਾਂ ਨੂੰ ਵੀ ਇੱਕ ਕੌਨਫੀਡੈਂਸ ਬਿਲਡ ਅਪ ਹੁੰਦਾ ਹੈ ਕਿ ਸਾਡੇ ਜਿਹੜੇ ਲੀਡਰ ਹੈ ਸਾਡੇ ਨਾਲ ਸਾਡੇ ਰੂਬਰੂ ਹੁੰਦੇ ਹੈ, ਸਾਨੂੰ ਐਪਰੀਸ਼ੀਏਟ ਕਰਨ ਵਾਸਤੇ ਮਿਲ ਰਿਹਾ ਹੈ। ਇਹੀ ਚਾਹੀਦਾ ਹੁੰਦਾ ਇੱਕ ਵਰਕਰ ਨੂੰ ਕਿ ਸਾਡਾ ਲੀਡਰ ਸਾਨੂੰ ਮਿਲਦਾ ਰਹੇ।
ਔਰ ਜਿਵੇਂ ਤੁਸੀਂ ਜਾਣਦੇ ਹੋ, ਕੱਲ ਵੀ ਅਰਵਿੰਦ ਜੀ ਨੇ ਸਪੈਸ਼ਲੀ ਜਿਹੜਾ ਸਾਡਾ ਹੈਗਾ ਆ ਪ੍ਰੋਗਰਾਮ ਨੂੰ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਜਿਹੜਾ ਫੇਜ਼ 2 ਸਟਾਰਟ ਹੋਇਆ ਹੈ, ਉਹਦੇ 'ਚ ਵੀ ਇੰਟਰਸਟ ਲੈ ਕੇ ਸਪੈਸ਼ਲੀ ਉਹ ਉਸ ਨੂੰ ਸਟਾਰਟ ਕੀਤਾ CM ਸਾਹਿਬ ਦੇ ਨਾਲ। ਸੋ ਵਧੀਆ ਗੱਲ ਹੈ ਕਿ ਆਪਣੇ ਵਰਕਰਸ ਨੂੰ ਐਪਰੀਸ਼ੀਏਟ ਕਰਦੇ ਰਹਿਣਾ ਚਾਹੀਦਾ ਹੈ ਔਰ ਖੁਦ ਇੰਟਰਸਟ ਲੈ ਕੇ ਉਹ ਸਾਰੀਆਂ ਚੀਜ਼ਾਂ ਨੂੰ ਕਰਨਾ ਚਾਹੀਦਾ ਹੈ, because ਪਹਿਲੀਆਂ ਗਵਰਨਮੈਂਟਸ ਕੁਛ ਵਾਅਦੇ ਕਰਦੀਆਂ ਤੇ ਸੀਗੀਆਂ, ਜਿਵੇਂ ਨਸ਼ੇ ਦੇ ਉੱਤੇ ਕਈ ਵਾਅਦੇ ਕੀਤੇ, ਬਟ ਮੁਕੰਮਲ ਤੌਰ ਦੇ ਉੱਤੇ ਗਰਾਊਂਡ ਦੇ ਉੱਤੇ ਓਨੀ ਸਿੰਸੈਰਿਟੀ ਦੇ ਨਾਲ ਕੰਮ ਨਹੀਂ ਕਰਦੇ ਸੀਗੇ। ਹੁਣ ਜਦੋਂ ਦੀ ਨਸ਼ਾ ਮੁਕਤੀ ਮੋਰਚਾ ਸਾਡਾ ਸਟਾਰਟ ਹੋਇਆ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਸਟਾਰਟ ਹੋਇਆ ਹੈ, ਇੱਕ ਯੁੱਧ ਹੈ ਨਸ਼ਿਆਂ ਦੇ ਵਿਰੁੱਧ, ਜਿਹੜੀ ਟੀਮ ਹੈ ਸਾਡੀ, ਜਿਹੜੀ ਆਰਮੀ ਹੈ ਸਾਡੀ ਨਸ਼ਾ ਮੁਕਤੀ ਮੋਰਚੇ ਦੀ, ਉਹ ਕੰਟੀਨਿਊਸਲੀ ਬਿਲਡ ਅਪ ਹੋ ਰਹੀ ਹੈ। ਹੁਣ VDC level ਤੱਕ ਬਿਲਡ ਅਪ ਹੋ ਗਈ, WDC ਤੱਕ ਬਿਲਡ ਅਪ ਹੋ ਗਈ। ਪਹਿਲੇ ਪ੍ਰੋਗਰਾਮਸ ਅਸੀਂ ਵੇਖੇ ਹੋਣੇ ਆ, ਜਿਵੇਂ ਕਿ ਹਰ ਇੱਕ ਪਿੰਡ ਦੇ ਵਿੱਚ ਪ੍ਰੋਗਰਾਮ ਹੋਇਆ ਸੀਗਾ ਔਰ ਉਹਦੇ ਵਿੱਚ ਮੰਤਰੀ, MLA ਖੁਦ ਪਾਰਟਿਸਿਪੇਟ ਕਰਦੇ ਸੀਗੇ। ਐਵੇਂ ਹੀ ਹੁਣ 9 ਤਰੀਕ ਨੂੰ ਮਨਾਦੀ ਹੈ, 10 ਤਰੀਕ ਨੂੰ ਸਾਰੇ ਜਿਹੜੇ ਪ੍ਰੋਗਰਾਮ ਹੈ ਆਲ ਓਵਰ ਪੰਜਾਬ, ਹਰ ਇੱਕ ਅਸੈਂਬਲੀ 'ਚ 20-20 ਪ੍ਰੋਗਰਾਮ, ਯਾਤਰਾ ਨਿਕਲਣੀਆਂ ਨੇ। ਇਹ ਕਿਹਨੇ ਕੀਤਾ ਹੈ? ਅੱਜ ਤੱਕ ਇੰਨਾ ਅਵੇਅਰਨੈਸ ਕੈਂਪੇਨ, ਕਿਉਂਕਿ ਅਵੇਅਰਨੈਸ ਲੈ ਕੇ ਆਵਾਂਗੇ ਤੇ ਤਦ ਹੀ ਤੇ ਅਸੀਂ ਕਿਸੇ ਚੀਜ਼ ਦੇ ਖਿਲਾਫ ਲੜ ਪਾਵਾਂਗੇ ਨਾ। ਸੋ ਇਹ ਸਿੰਸੈਰਿਟੀ ਦੇ ਨਾਲ ਜੀ ਗਵਰਨਮੈਂਟ ਕੰਮ ਕਰ ਰਹੀ ਹੈ।
ਅੱਜ ਜੇ ਦੇਖਿਆ ਜਾਵੇ, ਓਵਰਆਲ ਇਲੈਕਟਿਡ ਬਾਡੀ ਇੱਥੇ ਸਾਰੀ ਮੌਜੂਦ ਹੈ, MLAs ਵੀ ਨੇ, ਮੰਤਰੀ ਵੀ ਇੱਥੇ ਮੌਜੂਦ ਨੇ, ਜੇ ਸ਼ਹਿਰ ਦੇ ਕੌਂਸਲਰ ਸਾਹਿਬਾਨ ਦੀ ਗੱਲ ਕੀਤੀ ਜਾਵੇ ਉਹ ਵੀ ਇੱਥੇ ਮੌਜੂਦ ਨੇ ਔਰ ਨਵੇਂ ਚੁਣੇ ਗਏ ਜਿਹੜੇ ਮੈਂਬਰਸ ਨੇ ਉਹ ਵੀ। ਕੀ ਲੱਗਦਾ ਕਿ ਉਹਨਾਂ ਨੂੰ ਦਿਸ਼ਾ ਨਿਰਦੇਸ਼ ਅੱਜ ਦਿੱਤੇ ਜਾਣਗੇ, ਅਗਲਾ ਰੋਡ ਮੈਪ ਤਿਆਰ ਕੀਤਾ ਜਾਏਗਾ ਕਿਸ ਤਰ੍ਹਾਂ ਪਿੰਡਾਂ ਦੀ ਡਿਵੈਲਪਮੈਂਟ ਹੋਵੇ, ਜਾਂ ਜਿਸ ਤਰ੍ਹਾਂ ਤੁਸੀਂ ਨਸ਼ੇ ਦੀ ਗੱਲ ਕੀਤੀ, ਨੌਜਵਾਨਾਂ ਨੂੰ ਕਿਸ ਤਰ੍ਹਾਂ ਨਸ਼ੇ ਤੋਂ ਦੂਰ ਕੀਤਾ ਜਾਵੇ, ਉਹ ਸਾਰੀ ਰਣਨੀਤੀ ਅੱਜ ਤੈਅ ਹੋ ਸਕਦੀ ਹੈ ਇਸ ਮੁਲਾਕਾਤ ਦੇ ਦੌਰਾਨ?
ਵੇਖੋ ਜੀ, ਨਸ਼ੇ ਦੇ ਬਾਰੇ ਤੇ ਕੱਲ ਸਾਡਾ ਮੁਕੰਮਲ ਤੌਰ ਤੇ ਇੱਕ ਵੱਡੀ ਮੀਟਿੰਗ ਹੋਈ ਸੀਗੀ। ਅੱਜ ਦੀ ਜਿਹੜੀ ਰੋਡ ਮੈਪ ਹੈ, ਉਹ ਤੇ ਹੈਗੀ ਹੈ ਜੀ ਬਲਾਕ ਸਮਤੀਆਂ ਦੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਮੀਟਿੰਗ, ਠੀਕ ਹੈ, ਕਿ ਰੂਬਰੂ ਹੋ ਕੇ ਨੈਕਸਟ ਜਿਹੜੀ ਆਪਾਂ ਡਿਵੈਲਪਮੈਂਟ ਕਰੀਏ ਪਿੰਡਾਂ ਦੇ ਵਿੱਚ, ਕਿਉਂਕਿ ਇਲੈਕਸ਼ਨ ਅੱਗੇ ਲੇਟ ਹੋ ਗਈ ਸੀਗੀ। ਹੁਣ ਜਿੰਨਾ ਸਾਡੇ ਕੋਲ ਟਾਈਮ ਬਚਿਆ ਹੈ, ਸੋ that ਕਿ ਆਪਾਂ ਪਿੰਡਾਂ ਦੀ ਡਿਵੈਲਪਮੈਂਟ ਵੱਲ ਧਿਆਨ ਦਈਏ, ਸਾਰੇ ਮਿਲ ਜੁਲ ਕੇ ਆਪਾਂ ਕੰਮ ਕਰ ਸਕੀਏ ਜੀ।
ਬਿਲਕੁਲ, ਨਸ਼ਿਆਂ ਦੀ ਜੇ ਗੱਲ ਕੀਤੀ ਜਾਵੇ, ਯੁੱਧ ਨਸ਼ਿਆਂ ਵਿਰੁੱਧ ਬਹੁਤ ਵੱਡੀ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਸੀ, ਤੁਸੀਂ ਐਕਚੁਅਲ ਕਿਵੇਂ ਵੇਖਦੇ ਹੋ, ਕਿੰਨੇ ਕੁ ਲੋਕ ਜਿਹੜੇ ਨੇ ਨੌਜਵਾਨ ਪ੍ਰੇਰਿਤ ਹੋਏ ਨੇ, ਜਿਹੜੇ ਮੁੱਖ ਧਾਰਾ ਦੇ ਵਿੱਚ ਵਾਪਸ ਹੋਏ ਨੇ? ਕਿਉਂਕਿ ਗਰਾਊਂਡ ਲੈਵਲ ਤੇ ਜਾ ਕੇ ਤੁਸੀਂ ਵੀ ਲੋਕਾਂ ਨੂੰ ਮਿਲਦੇ ਰਹੇ ਹੋ, ਲੋਕਾਂ ਦਾ ਰੁਝਾਨ, ਖਾਸ ਕਰ ਨੌਜਵਾਨਾਂ ਦਾ ਰੁਝਾਨ ਕੀ ਹੈ?
ਵੇਖੋ ਜੀ, ਲੋਕਾਂ ਦੇ ਵਿੱਚ ਡਰ ਹੈ ਗਰਾਊਂਡ ਲੈਵਲ ਦੇ ਉੱਤੇ। ਮੈਂ ਜਿਵੇਂ ਹਲਕਾ ਇੰਚਾਰਜ ਹਾਂ ਰਾਜਸਥਾਨ ਦੀ ਤੇ ਮੈਂ ਜ਼ੋਨ ਕੋਆਰਡੀਨੇਟਰ ਵੀ ਹਾਂ ਪੂਰੀ ਮਾਝਾ ਦੀ, ਤੇ ਮੇਰੇ ਕੋਲ ਬਹੁਤ ਸਾਰੇ ਕੇਸਿਸ ਇਹੋ ਜਿਹੇ ਆਉਂਦੇ ਕਿ ਸਰਕਾਰ ਨੇ ਕੰਟੀਨਿਊਸਲੀ ਉਹਨਾਂ ਦੇ ਉੱਤੇ ਵੀ ਨਜ਼ਰ ਰੱਖੀ ਹੋਈ ਹੈ ਜਿਨ੍ਹਾਂ ਦੇ ਉੱਤੇ ਵੱਡੇ ਪਰਚੇ ਹੋਏ ਸੀਗੇ, ਕਿ ਉਹ ਜਦੋਂ ਜ਼ਮਾਨਤ ਤੇ ਆਉਂਦੇ, ਉਹਨਾਂ ਤੇ ਨਜ਼ਰ ਬਕਾਇਦਾ ਤੌਰ ਤੇ ਉਹਨਾਂ ਦੇ ਫੋਨ ਟੈਪਿੰਗ, ਸਾਰੀਆਂ ਚੀਜ਼ਾਂ ਦੇ ਤੇ ਦੁਬਾਰਾ ਉਹ ਕਿਤੇ ਨਾ ਲੱਗ ਜਾਣ। ਹੋਰ ਵੀ ਜਿਹੜੇ ਲੋਕੀ ਨੇ, ਉਹਨਾਂ ਨੂੰ ਬਾਰ-ਬਾਰ ਉਹਨਾਂ ਦੇ ਘਰਾਂ 'ਚ ਛਾਪੇਮਾਰੀ ਹੁੰਦੀ ਹੈ ਤੇ ਲੋਕਾਂ ਦੇ ਵਿੱਚ ਇੱਕ ਪੈਨਿਕ ਤੇ ਕ੍ਰੀਏਟ ਹੋਇਆ ਹੈ ਨਸ਼ਾ ਤਸਕਰਾਂ ਦੇ ਵਿੱਚ ਕਿ ਅਸੀਂ ਇਹ ਚੀਜ਼ ਨਹੀਂ ਕਰ ਸਕਦੇ, ਠੀਕ ਹੈ। ਔਰ ਇਸ ਕਰਕੇ ਬਹੁਤ ਸਾਰੀਆਂ ਪੰਚਾਇਤਾਂ ਮੇਰੇ ਕੋਲ ਆਉਂਦੀਆਂ ਨੇ ਕਿ ਇਹ ਸਜ਼ਾ ਕੱਟ ਕੇ ਆ ਗਿਆ ਹੈ, ਇੰਨੀਆਂ ਗੋਲੀਆਂ ਵੇਚੀਆਂ ਸੀਗੀਆਂ, ਬਟ ਹੁਣ ਸਜ਼ਾ ਕੱਟ ਕੇ ਆ ਗਿਆ, ਹੁਣ ਅੱਗੇ ਤੋਂ ਨਹੀਂ ਕਰੂਗਾ। ਬਟ ਪੁਲਿਸ ਫਿਰ ਵੀ ਉਹਦੇ ਘਰ ਜਾ ਕੇ ਛਾਪਾਮਾਰੀ ਕਹਿੰਦੀ ਹੈ, ਕਰਦੀ ਹੈ ਤੇ ਕਹਿੰਦੀ ਹੈ ਕਿ ਅਸੀਂ ਇੱਕ ਹੋਰ ਕਲੰਦਰਾ ਕੱਟਾਂਗੇ ਜੀ, ਜਦੋਂ ਤੱਕ ਇਹ ਦੁਬਾਰਾ ਇਹਦਾ ਫੋਨ ਇਨ ਟੱਚ ਖਤਮ ਨਹੀਂ ਹੁੰਦਾ। ਸੋ ਇਹ ਡਰ ਹੈਗਾ ਹੈ ਔਰ ਪੁਲਿਸ ਪਾ ਰਹੀ ਹੈ, ਔਰ ਇਹ ਇਸੇ ਕਰਕੇ ਪਾ ਰਹੀ ਹੈ ਕਿਉਂਕਿ ਅਸੀਂ ਨਸ਼ਾ ਮੁਕਤੀ ਮੋਰਚੇ ਦੇ ਵਿੱਚ ਕੰਟੀਨਿਊਸਲੀ ਪਿੰਡਾਂ ਦੇ ਉੱਤੇ ਇਹ ਡਰ ਪਾਇਆ ਹੈ ਵੀ ਕੋਈ ਵੀ ਨਸ਼ਾ ਨਹੀਂ ਵੇਚ ਸਕਦਾ ਜੀ।
ਸਰਕਾਰ ਆਪਣੇ ਲੈਵਲ ਤੇ ਐਫਰਟਸ ਕਰ ਰਹੀ ਹੈ, ਪੁਲਿਸ ਵੱਲੋਂ ਵੀ ਨਸ਼ਾ ਤਸਕਰਾਂ ਤੇ ਸਖਤੀ ਕੀਤੀ ਜਾ ਰਹੀ ਹੈ। ਸੁਸਾਇਟੀ ਦਾ ਰੋਲ ਤੁਸੀਂ ਕੀ ਵੇਖਦੇ ਹੋ? ਸੁਸਾਇਟੀ ਦਾ ਰੋਲ ਕੀ ਹੋਣਾ ਚਾਹੀਦਾ ਹੈ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਦੇ ਲਈ ਜਾਂ ਇਸ ਨਸ਼ੇ ਦੇ ਕੋਹੜ ਨੂੰ ਪੰਜਾਬ ਚੋਂ ਖਤਮ ਕਰਨ ਦੇ ਲਈ?
ਦੇਖੋ ਜੀ, ਸੁਸਾਇਟੀ ਨੂੰ ਸਾਥ ਦੇਣਾ ਚਾਹੀਦਾ ਹੈ ਜਦੋਂ ਸਰਕਾਰ ਤੁਹਾਡਾ ਸਾਥ ਦੇ ਰਹੀ ਹੈ। ਨਹੀਂ ਤੇ ਦੂਜੀਆਂ ਸਰਕਾਰਾਂ ਤੇ ਨਸ਼ੇ ਤਸਕਰਾਂ ਕੋਲੋਂ ਪੈਸੇ ਲੈਂਦੀਆਂ ਸੀਗੀਆਂ, ਫੰਡਿੰਗ ਕਰਵਾਉਂਦੀਆਂ ਸੀਗੀਆਂ ਇਲੈਕਸ਼ਨ ਵਾਸਤੇ। ਇਹ ਪਹਿਲੀ ਸਰਕਾਰ ਹੈ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਚੱਲ ਰਹੀ ਹੈ। ਤੁਸੀਂ ਆਪ ਸੋਚੋ ਵੀ ਸਾਡੀ ਸਰਕਾਰ ਨੂੰ ਕਿੰਨਾ ਨੁਕਸਾਨ ਹੋ ਸਕਦਾ ਹੈ ਕਿ ਉਹੀ ਨਸ਼ਾ ਤਸਕਰ ਜਿਨ੍ਹਾਂ ਨੇ ਕਰੋੜਾਂ ਰੁਪਇਆ ਕਮਾਇਆ ਹੈ, ਉਹ ਦੂਜੇ ਸਰਕਾਰਾਂ ਦੀ ਹੈਲਪ ਕਰਨਗੇ ਕਿ ਇਹ ਸਾਡਾ ਧੰਦਾ ਖਤਮ ਕਰ ਰਹੀ ਹੈ। ਬਟ ਫਿਰ ਵੀ ਸਾਡੇ ਪਾਰਟੀ ਦੇ ਕਨਵੀਨਰ ਜੀ ਦਾ ਇੱਕ ਏਜੰਡਾ ਹੈ ਕਿ ਆਪਾਂ ਜਿਹੜਾ ਹੈ ਕਿ ਆਪਾਂ ਇਹਨਾਂ ਦੇ ਖਿਲਾਫ ਹੀ ਚੱਲਣਾ ਹੈ, ਆਪਾਂ ਇਹਨਾਂ ਦੇ ਕੋਈ ਨਾਲ ਰਲ ਕੇ ਨਹੀਂ ਚੱਲਣਾ ਹੈਗਾ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ Sonia Mann, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਕਿ ਕਿਸ ਤਰ੍ਹਾਂ ਪੰਜਾਬ ਸਰਕਾਰ ਔਰ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਪ੍ਰੇਰਿਤ ਕਰ ਰਹੇ ਨੇ ਔਰ ਪੰਜਾਬ ਦੀ ਤਰੱਕੀ ਦੇ ਲਈ ਉਹਨਾਂ ਵੱਲੋਂ ਯਤਨ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.